Amritsar ਦੇ ਨਗਰ Nigam 'ਚ ਭਾਜਪਾ ਨੇ 384 ਕਰੋੜ ਦਾ budget ਪੇਸ਼ ਕੀਤਾ ਹੈ। ਇਸ ਦੌਰਾਨ ਕਾਂਗਰਸੀ ਨੇਤਾਵਾਂ ਨੇ ਮੇਅਰ ਦਾ ਬਾਈਕਾਟ ਕਰਦੇ ਹੋਏ ਹਾਊਸ ਦੀ ਮੀਟਿੰਗ 'ਚ ਹੰਗਾਮਾ ਕੀਤਾ। ਕਾਂਗਰਸੀ ਨੇਤਾ ਕਮਲਜੀਤ ਸਿੰਘ ਦਾ ਕਹਿਣਾ ਹੈ ਕਿ ਮੇਅਰ ਨੇ ਇਸ budget 'ਚ ਜਨਤਾ ਨੂੰ ਬੇਵਕੂਫ ਬਣਾਇਆ ਹੈ।
ਹੁਣ budget ਪੇਸ਼ ਕੀਤਾ ਗਿਆ, ਇਹਦੇ ਵਿੱਚ ਵੇਖੋ, ਅਣਗਿਣਤ ਬੋਝ ਪਾਏ ਗਏ ਨੇ। ਇੱਕ ਡੀਐਸਪੀ ਦੀ ਤਨਖਾਹ ਵਿਖਾਈ ਗਈ ਹੈ, ਇੱਕ ਇੰਸਪੈਕਟਰ ਦੀ ਤਨਖਾਹ ਵਿਖਾਈ ਗਈ ਹੈ, 22 ਕਾਂਸਟੇਬਲ ਦੀ ਹੈ, ਦੋ ਹੈੱਡ ਕਾਂਸਟੇਬਲ। ਮੈਨੂੰ ਵਿਖਾਓ, ਕਦੀ ਉਹ ਬੰਦੇ ਵੇਖੇ ਗਏ? ਮੈਨੂੰ ਉਸ ਡੀਐਸਪੀ ਦੇ ਦਰਸ਼ਨ ਕਰਾ ਦੇਣ, ਮੈਨੂੰ ਉਸ ਇੰਸਪੈਕਟਰ ਦੇ ਦਰਸ਼ਨ ਕਰਾ ਦੇਣ। ਇੱਕ ਉਹਦੇ ਵਿੱਚ ਸਪੋਰਟਸ ਸੈਕਸ਼ਨ ਦੀ ਪਾਈ ਗਈ ਹੈ। ਅੱਜ ਤੱਕ ਦਿਖਾਓ ਕਾਰਪੋਰੇਸ਼ਨ ਦਾ ਕੋਈ ਸਪੋਰਟਸ, ਕਿਸੇ ਸਪੋਰਟਸ ਸੈਕਸ਼ਨ ਨੇ ਵਰਕਆਊਟ ਕੀਤਾ? ਸੋਲਿਡ ਵੇਸਟ ਦਾ ਮੇਅਰ ਸਾਹਿਬ ਕਹਿੰਦੇ ਬਹੁਤ ਇਮਾਨਦਾਰੀ ਨਾਲ ਕੰਮ ਕੀਤਾ। 1350 ਰੁਪਏ ਦੇ ESL company ਦਿੱਤਾ। ESL company ਨੇ ਅੱਗੇ 800 ਰੁਪਏ ਦੀ ਬੈਂਕੋ ਨੂੰ ਕੁਝ ਵਾਰਡਾਂ, 850 ਰੁਪਏ ਸ਼੍ਰੀ ਗੁਰੂ ਨਾਨਕ ਕੰਪਨੀ ਨੂੰ ਦਿੱਤੀਆਂ। ਮੈਨੂੰ ਦੱਸੋ ਵੀ ਆਹ 550 ਰੁਪਏ ਦੇ ਘੁਟਾਲੇ ਦਾ ਜ਼ਿੰਮੇਵਾਰ ਕੌਣ ਹੈ?
ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਨੇਤਾ ਸਵਿੰਦਰ ਸਿੰਘ ਨੇ ਮਜੀਠਾ ਰੋਡ ਤੇ ਬਣੇ 32 ਖੋਖਿਆਂ ਨੂੰ ਹਟਵਾਉਣ ਦੀ ਮੰਗ ਰੱਖੀ।
ਪਰ ਲਾਸਟ ਟਾਈਮ ਜਦੋਂ ਦੇਖਿਆ ਵੀ ਖੋਖੇ, 32 ਖੋਖੇ ਮਜੀਠਾ ਰੋਡ ਤੇ ਲੱਗੇ, ਅਸੀਂ ਲਗਾਤਾਰ ਰੌਲਾ ਪਾਇਆ, ਲਗਾਤਾਰ ਅਸੀਂ ਧਿਆਨ ਚ ਲਿਆਂਦੇ ਕਮਿਸ਼ਨਰ ਸਾਹਿਬ ਦੇ, ਪਰ ਕਮਿਸ਼ਨਰ ਸਾਹਿਬ ਨੇ ਸਾਨੂੰ ਹਾਊਸ ਦੇ ਵਿੱਚ ਇਹ ਵਾਅਦਾ ਕੀਤਾ ਸੀ ਵੀ ਮੈਂ 12 ਨਵੰਬਰ ਤੱਕ ਲਾਹ ਦਾਂਗੀ, ਪਰ ਉਹ ਇਨਕੇਸ ਉਹ ਕੁਛ ਨਹੀਂ ਕਰਕੇ ਆਪਣੀ ਟਰਮ ਪੂਰੀ ਕਰਕੇ ਉਹ ਨਿਕਲ ਗਈ। ਹੁਣ ਅਸੀਂ ਆਸ ਰੱਖਦੇ ਹਾਂ, ਜਿਸ ਤਰ੍ਹਾਂ ਮਤਲਬ ਸਰਕਾਰ ਬਦਲੀ ਹੈ ਤੇ ਜੇ ਵਾਕਈ ਕੈਪਟਨ ਅਮਰਿੰਦਰ ਸਿੰਘ ਜਿਸ ਤਰ੍ਹਾਂ ਕਿ ਵੀਆਈਪੀ ਕਲਚਰ ਨੂੰ ਖਤਮ ਕਰਨ ਦੀ ਗੱਲ ਕਰਦੇ, ਲਾਲ ਬੱਤੀਆਂ ਦੀ ਗੱਲ ਖਤਮ ਕਰਦੇ ਆ ਤੇ ਆਮ ਆਦਮੀ ਦੀ ਗੱਲ ਉਹ ਕਰ ਰਹੇ ਆ, ਜੇ ਤੇ ਆਪਾਂ ਉਸੇ ਗੱਲ ਨੂੰ ਇਮਾਨਦਾਰੀ, ਜੋ ਉਹਨਾਂ ਨੇ ਵਾਅਦੇ ਕੀਤੇ ਲੋਕਾਂ ਨਾਲ, ਜੇ ਤੇ ਇਮਾਨਦਾਰੀ ਦੀ ਗੱਲ ਨਾਲ ਵੇਖੀਏ, ਫਿਰ ਤੇ ਮੇਰਾ ਮਨ ਹੈ ਵੀ ਉਹ ਇਹ ਖੋਖਿਆਂ ਦੇ ਉੱਤੇ ਕਾਰਵਾਈ ਛੇਤੀ ਤੋਂ ਛੇਤੀ ਹੋਣੀ ਚਾਹੀਦੀ।
ਇਸ ਮਾਮਲੇ ਤੇ ਮੇਅਰ ਬਖਸ਼ੀ ਰਾਮ ਅਰੋੜਾ ਨੇ ਦੱਸਿਆ ਕਿ Nigam ਨੇ 384 ਕਰੋੜ ਦਾ budget ਪਾਸ ਕੀਤਾ ਹੈ ਅਤੇ ਨਵਾਂ ਟੈਕਸ ਕੋਈ ਨਹੀਂ ਲਗਾਇਆ ਗਿਆ।
ਜਿਹੜਾ ਅੱਜ ਨਗਰ Nigam ਦੇ ਵਿੱਚ 2017-18 ਦਾ ਪੇਸ਼ ਕੀਤਾ ਗਿਆ, ਇਹ ਪਿਛਲੀ ਵਾਰੀ ਨਾਲੋਂ ਵੀ ਵੱਧ ਕੇ budget ਹੈ। 384 ਕਰੋੜ ਦਾ ਇਹ budget ਸੀ। ਇਸ ਦੇ ਵਿੱਚ ਅਸੀਂ ਕੋਈ ਨਵੀਂ ਟੈਕਸ ਨਹੀਂ ਲਾਈ, ਆਪਣੇ ਸੋਰਸਿਸ ਤੋਂ ਹੀ ਪੈਸੇ ਅਸੀਂ ਪਹਿਲੇ ਵੀ ਇਕੱਠੇ ਕਰਨੇ ਆ ਔਰ ਆਪਣੇ ਸੋਰਸਿਸ ਦੇ ਉੱਤੋਂ ਹੀ ਸਾਰਾ ਅਸੀਂ ਡਿਵੈਲਪਮੈਂਟ ਦਾ ਕੰਮ ਕਰਵਾਉਂਦੇ ਆ। ਹਾਊਸ ਦੇ ਵਿੱਚੋਂ ਵਾਕਆਊਟ ਹੀ ਕਰਨਾ ਹੈ ਤੇ ਹਾਊਸ ਦੇ ਵਿੱਚ ਕਾਗਜ਼ ਪਕੜ ਕੇ ਤੇ ਇਸ ਤਰ੍ਹਾਂ ਕਰਨਾ ਹੈ ਤੇ ਡਿਵੈਲਪਮੈਂਟ ਦਾ ਤੁਹਾਨੂੰ ABC ਨਹੀਂ ਆਣੀ ਵੱਲ, ਤੇ ਤੁਸੀਂ ਨਾ ਕਰਵਾ ਸਕਦੇ ਹੋ, ਨਾ ਤੁਸੀਂ ਕੀਤੀ ਹੈ, ਕਰਵਾਈ ਹੈ ਕਦੀ, ਤੇ ਫਿਰ ਤੁਸੀਂ ਲੋਕਾਂ ਦਾ ਮਨ ਜਿਹੜਾ ਉਹ ਜਿੱਤ ਨਹੀਂ ਸਕਦੇ।
ਇਸ ਦੇ ਨਾਲ ਹੀ ਮੇਅਰ ਨੇ ਖੋਖਿਆਂ ਨੂੰ ਹਟਾਉਣ ਦੀ ਵੀ ਗੱਲ ਕਹੀ। Amritsar ਤੋਂ ਸੁਮਿਤ ਖੰਨਾ, Jagbani ਟੀਵੀ।